ਗੁਰੂਆਂ ਤੋਂ ਬਾਅਦ 300 ਸਾਲ ਜਿਹੜਾ ਆਪਣਾ ਜੀਵਨ ਹੈ, ਆਹ ਪਿਛਲਾ ਸਮਾਂ ਆਪਣਾ ਲੰਘ ਕੇ ਗਿਆ ਜੂਨ ਦਾ ਅਕਾਲ ਤਖਤ ਸਾਹਿਬ ਦਾ, ਉਹ ਤੋਂ ਪਹਿਲਾਂ ਸਮੇਂ ਕਿੰਨੀਆਂ ਆਪਾਂ ਔਖੀਆਂ ਤੰਗੀਆਂ ਕੱਟਦੇ ਆ ਰਹੇ ਹਾਂ, ਜਿਹੜੇ ਸਿੱਖ ਧਰਮ ਨਾਲ ਜੁੜੇ ਹੋਏ ਹਾਂ। ਲੇਕਿਨ ਗੁਰੂ ਨਾਲ ਤੁਹਾਡੇ ਨਾਲ ਖੜਾ ਹੈ। ਜਿਹੜਾ ਗੁਰੂ ਦੀ ਓਟ ਲੈਂਦਾ ਹੈ ਤਾਂ ਉਹਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨ ਦੀ ਸ਼ਕਤੀ ਮਿਲ ਜਾਂਦੀ ਹੈ। ਸਰਕਾਰਾਂ ਦਾ ਵੱਖਰੇ ਵੱਖਰੇ ਰੂਪਾਂ ਦੇ ਵਿੱਚ ਇਹਨਾਂ ਨੂੰ, ਸਿੱਖੀ ਨੂੰ ਢਾਹ ਲਾਉਣ ਦਾ ਕੋਈ ਨਾ ਕੋਈ ਨਿਸ਼ਾਨੇ ਹੁੰਦੇ ਆ। ਉਹਨਾਂ ਨਿਸ਼ਾਨਿਆਂ ਨਾਲ ਲੜਨ ਦਾ ਆਪਣਾ ਗੁਰੂ ਸ਼ਬਦ ਬਾਣੀ ਨਾਲ ਜੁੜ ਕੇ ਹੀ ਆਪਾਂ ਉਹਦਾ ਟਾਕਰਾ ਕਰ ਸਕਦੇ। ਫਿਰ ਮੈਂ ਸੁਸਾਇਟੀ ਦਾ ਧੰਨਵਾਦ ਕਰਦਾ, ਢਾਡੀ ਜਥੇ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਹਰ ਪ੍ਰੋਗਰਾਮ ਦੇ ਵਿੱਚ ਇਹਨਾਂ ਦਾ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈ। ਔਰ ਨਗਰ ਨਿਵਾਸੀ ਜਿਸ ਤਰ੍ਹਾਂ ਬੱਚੇ ਹਾਜ਼ਰ ਹੋਏ ਹੈ, ਬੀਬੀਆਂ ਹਾਜ਼ਰ ਹੋਈਆਂ, ਇਹ ਤੁਹਾਡੀ ਬਹੁਤ ਵੱਡੀ ਹਿੰਮਤ ਹੈ। ਤੁਹਾਡੀ ਹਿੰਮਤ ਦੇ ਨਾਲ ਹੀ ਇਹ ਚੀਜ਼ ਪ੍ਰਾਪਤ ਹੋਈ, ਤੁਹਾਡੀ ਹਿੰਮਤ ਦੇ ਨਾਲ ਹੀ ਇਹ ਸੁਸਾਇਟੀ ਨੂੰ ਥਾਪੜਾ ਮਿਲਦਾ। ਸੋ ਵਾਹਿਗੁਰੂ ਮਿਹਰ ਕਰੇ ਕਿ ਸਾਨੂੰ ਇਹੋ ਜਿਹੇ ਪ੍ਰੋਗਰਾਮ ਕਰਾਉਂਦਾ ਰਹੇ ਔਰ ਬੱਚਿਆਂ ਨੂੰ ਵੱਧ ਤੋਂ ਵੱਧ, ਕਿਉਂਕਿ ਬੱਚੇ ਛੋਟੀ ਉਮਰ ਦੇ ਵਿੱਚ ਹੀ ਜਿਨ੍ਹਾਂ ਨੇ ਅੱਜ ਆਪਣੇ ਜੂੜੇ ਕੇਸ ਬੰਨ੍ਹ ਲਏ, ਉਹ ਫਿਰ ਵੱਡੇ ਹੋ ਕੇ ਜੇ ਗਲਤੀ ਕਰ ਵੀ ਗਏ ਤਾਂ ਮੁੜ ਕੇ ਫਿਰ ਰਸਤੇ 'ਚ ਆ ਜਾਂਦੇ। ਜਿਹੜੇ ਛੋਟੇ ਬੱਚੇ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਣ, ਉਹਨਾਂ ਨੂੰ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਬੀਬੀਆਂ ਨੂੰ ਇਸ ਪਾਸੇ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਜੇ ਬੱਚਿਆਂ ਦੇ ਜੂੜੇ ਬੰਨ੍ਹਣ, ਪਟਕੇ ਬੰਨ੍ਹਣ, ਤਾਂ ਉਹ ਬਹੁਤ ਵੱਡੀ ਸਮਝੋ ਸਿੱਖੀ ਦੀ ਤੇ ਮਾਤਾ ਗੁਜਰੀ ਦੀ ਲੀਹਾਂ ਪਰ ਪਹਿਰਾ ਦੇਣ ਦੀ ਗੱਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕੰਦੋਲਾ ਸਾਹਿਬ ਜੀ ਦਾ, ਜਿਨ੍ਹਾਂ ਨੇ ਇੱਥੇ ਆ ਕੇ ਪਹੁੰਚ ਕਰਕੇ ਤੁਹਾਡੇ ਸਾਹਮਣੇ ਵਿਚਾਰ ਸਾਂਝੇ ਕੀਤੇ ਨੇ। ਤੇ ਹੁਣ ਬੱਚਿਆਂ ਨੂੰ ਬੇਨਤੀ ਹੈ ਕਿ ਜਿਹਦੇ ਨਾਮ ਬੋਲੇਗਾ ਆਪਣਾ ਸਰਟੀਫਿਕੇਟ ਲੈਣ, ਜਿਨ੍ਹਾਂ ਦੇ ਮਾਤਾ ਪਿਤਾ ਨਾਲ ਆਏ, ਮਾਤਾ ਪਿਤਾ ਨਾਲ ਲਿਆਓ, ਫੋਟੋ ਹੋਏਗੀ। ਕਾਕੇ ਕੋਲ ਨੇੜੇ ਆ ਜਾ ਫੋਟੋ ਕਰਨ ਵਾਸਤੇ। ਢਾਡੀ ਸਾਹਿਬ ਜੀ ਆ ਜਾਓ। ਚੇਅਰਮੈਨ ਸਾਹਿਬ।